ਜਿਹੜੇ ਸੱਜਣ ਓਲਾ ਦੀ ਸਕੂਟਰੀ ਲੱਭਦੇ ਫਿਰਦੇ ਆ ਨਾ, ਓਲਾ ਦੀ, ਆਹ ਖੜੀ ਆ ਤੁਹਾਡੇ ਵਾਸਤੇ। ਜਿਉਂਦਾ ਪਿੰਡ ਦੇ ਵਿੱਚੋਂ ਲੱਭੀ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਬਾਈ। ਇਹ ਮਾਡਲ ਕਿੰਨਾ ਹੈ ਜਗਪਾਲ?
ਚੌਵੀ ਜੀ।
ਚੌਵੀ ਦਾ ਮਾਡਲ ਹੈ। ਇੱਕ ਵਾਰੀ ਚਾਰਜ ਕਰਨ ਨਾਲ ਇਹ ਕਿੰਨੇ ਕਿਲੋਮੀਟਰ ਕੱਢਦੀ ਆ?
ਇੱਕ ਸੌ ਪੱਚੀ ਕਿਲੋਮੀਟਰ ਜੀ।
ਇੱਕ ਸੌ ਪੱਚੀ ਕਿਲੋਮੀਟਰ ਕੱਢਦੀ ਹੈ। ਕਿੰਨੇ ਵਾਟ ਵਾਲੀ ਹੈ ਇਹ?
ਇਹ ਤਿੰਨ ਕਿਲੋ ਵਾਟ ਵਾਲੀ ਜੀ।
ਤਿੰਨ ਕਿਲੋ ਵਾਟ ਵਾਲੀ ਹੈ ਤੇ ਮਾਡਲ ਚੌਵੀ ਹੈ। ਤੁਹਾਡੇ ਨਾਮ ਇਹਦੀ ਆਰਸੀ ਆ?
ਹਾਂਜੀ, ਮੇਰੇ ਨਾਲ।
ਤੁਸੀਂ ਨਵੀਂ ਕਢਵਾਈ ਸੀ?
ਹਾਂ, ਨਵੀਂ ਕਢਵਾਈ ਸੀ ਜੀ।
ਧਰਮੇ ਮਗਰਲਾ ਟਾਇਰ ਤੇ ਇਹਦਾ ਹੈਗਾ ਜਮੀ ਨਵਾਂ ਬਾਈ। ਕੁੱਲ ਮਿਲਾ ਕੇ ਤਾਂ ਕੰਡੀਸ਼ਨ ਦੀ ਨਵੀਂ ਆ ਤੇ ਮਗਰਲਾ ਟਾਇਰ ਤਾਂ ਜਮੀ ਨਵਾਂ, ਮੂਹਰਲਾ ਟਾਇਰ ਇਹਦੇ ਨਾਲ ਦਾ ਬਾਈ?
ਨਾਲ ਦਾ ਜੀ।
ਮੂਹਰਲਾ ਟਾਇਰ ਨਾਲ ਦਾ, ਇਹ ਵੀ ਲਗਭਗ ਮੈਂ ਕਹਿੰਦਾ ਅੱਧੇ ਤੋਂ ਪਲੱਸ ਪਿਆ ਹਨਾ?
ਹਾਂਜੀ।
ਤੇ ਬਾਈ ਜੇ ਗੱਲ ਕਰੀਏ ਇਹਦੀ ਡਿਮਾਂਡ ਕੀ ਰੱਖੀ ਆ?
ਇਹਦੀ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ।
ਹਾਂਜੀ।
ਨਵੀਂ ਤਾਂ ਬਹੁਤ ਮਹਿੰਗੀ ਹੋਏ।
ਨਵੀਂ ਇਹ ਇੱਕ ਲੱਖ ਪੰਜ ਹਜ਼ਾਰ ਦੀ ਤਿੰਨ ਕਿਲੋ ਵਾਟ ਵਾਲੀ।
ਯਾਨੀ ਕਿ ਪੈਂਤੀ ਹਜ਼ਾਰ ਡਿਸਕਾਊਂਟ ਹੈ ਜੇ ਕਿਸੇ ਸੱਜਣ ਨੇ ਖਰੀਦਣੀ ਆ।
ਹਾਂਜੀ।
ਤੇ ਚਲਾ ਕਿੰਨੀ ਕੁ ਦਿੱਤੀ ਹੋਣੀ ਇਹਨੂੰ ਡੇਢ ਕੁ ਸਾਲ ਚ ਤੁਸੀਂ ਨੇ?
ਚਲਾ ਅਸੀਂ ਇਹ ਪੰਦਰਾਂ ਸੋਲਾਂ ਹਜ਼ਾਰ ਚੱਲ ਗਈ ਜੀ।
ਅੱਛਾ, ਪੰਦਰਾਂ ਸੋਲਾਂ ਹਜ਼ਾਰ ਚੱਲ ਗਈ।
ਹਾਂਜੀ।
ਇਹ ਚੱਲ ਗਈ ਤਾਂ ਪੰਦਰਾਂ ਹਜ਼ਾਰ ਅੱਠ ਸੌ ਪੱਚੀ ਚੱਲ ਗਈ ਡੇਢ ਸਾਲ ਦੇ ਵਿੱਚ।
ਪੰਦਰਾਂ ਹਜ਼ਾਰ ਅੱਠ ਸੌ ਹਾਂਜੀ।
ਹੁਣ ਚੱਲ ਚੱਲਾ ਵਿੱਚ ਪੂਰੀ ਘੰਟਾ?
ਪੂਰੀ ਘੰਟਾ ਜੀ, ਸਾਢੇ ਛੇ ਸਾਲ ਦੀ ਇਹਦੀ ਗਾਰੰਟੀ ਵੀ ਹੈ ਬੈਟਰੀ।
ਸਾਢੇ ਛੇ ਸਾਲ ਦੀ ਬੈਟਰੀਆਂ ਦੀ ਗਾਰੰਟੀ।
ਹਾਂਜੀ।
ਮਤਲਬ ਜੇ ਗੱਲ ਕਰੀਏ ਇਹ ਦੇਣੀ ਕਿੰਨੇ ਕੁ ਦੀ ਆਪਣੇ, ਜਾਇਜ਼ ਜਾਇਜ਼ ਦੱਸ।
ਕਰ ਦੇਂਗੇ ਮਾਨਤਾਨ ਆਪਾਂ।
ਫੁੱਲ ਮਾਨਤਾਨ ਕਰ ਦੇਗਾ?
ਹਾਂਜੀ।
ਤੇ ਲੈ ਮਿੱਤਰੋ, ਨੰਬਰ ਸਕਰੀਨ ਤੇ ਆ, ਪਿੰਡ ਜਿਉਂਦਾ, ਜ਼ਿਲ੍ਹਾ bathinda, ਤਪਾ ਮੰਡੀ ਤੇ ਰਾਮਪੁਰੇ ਦੇ ਵਿਚਾਲੇ ਜੇ ਇਹ ਪਿੰਡ ਪੈ ਜਾਂਦਾ ਹੈ।
ਹਾਂਜੀ।
ਨਾ ਬਾਈ ਦਾ ਜੱਗਪਾਲ ਹਨਾ?
ਹਾਂਜੀ।
ਨੰਬਰ ਸਕਰੀਨ ਤੇ ਆ, ਕਰੋ ਸੰਪਰਕ।